R G M C Patiala ਦੀ ਟੀਮ ਵੱਲੋਂ ਹੜ੍ਹ ਪੀੜਤਾਂ ਲਈ ਸਿਹਤ ਮੰਤਰੀ ਨੂੰ ਦਿੱਤਾ ਗਿਆਰਾਂ ਲੱਖ ਦਾ ਚੈੱਕ। R G M C vice ਪ੍ਰਧਾਨ ਅਤੇ ਸੈਕਟਰੀ ਸ਼੍ਰੀ ਵਿਕਾਸ ਪੁਰੀ ਨੇ ਹੜ੍ਹ ਪੀੜਤ ਦੋ ਪਰਿਵਾਰਾਂ ਨੂੰ ਕੀਤਾ ਅਡਾਪਟ। ਸਿਹਤ ਮੰਤਰੀ ਨੂੰ ਕੀ ਆਖਿਆ ਕਲੱਬ ਦੇ ਵਾਈਸ ਪ੍ਰਧਾਨ ਅਤੇ ਸੈਕਟਰੀ ਵਿਕਾਸ ਪੁਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸਿਹਤ ਮੰਤਰੀ ਨੂੰ ਕੀ ਆਖਿਆ, ਤੁਸੀਂ ਵੀ ਸੁਣੋ।
ਅਹ ਇਹ R G M C ਦਾ ਜਿਹੜਾ ਬੜਾ, ਮੈਂ ਕਹੂੰਗਾ ਕਿ ਬਹੁਤ ਅੱਛਾ, ਬਹੁਤ ਟਾਈਮਲੀ ਉਪਰਾਲਾ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਐਡਾ ਵੱਡਾ ਦੁਖਾਂਤ ਹੋਇਆ, ਉਹਦੇ ਵਿੱਚ ਉਹਨੂੰ ਇੱਕ ਬਹੁਤ ਸਾਰੇ ਪਰਿਵਾਰਾਂ ਨੂੰ ਸਕੂਨ ਦੇਣ ਵਾਲਾ ਔਰ ਔਖੀ ਘੜੀ ਦੇ ਵਿੱਚ ਉਹਨਾਂ ਨੂੰ ਅਪਣੱਤ ਦਾ ਜਿਹੜਾ ਹੈਗਾ ਸੁਨੇਹਾ ਭੇਜਣ ਵਾਲਾ। R G M C ਨੇ ਬਹੁਤ ਵੱਡਾ ਫੈਸਲਾ ਕੀਤਾ ਜੀ। ਇਹਨਾਂ ਨੇ ਗਿਆਰਾਂ ਲੱਖ ਰੁਪਈਆ ਜਿਹੜਾ ਹੈਗਾ ਉਹ ਚੈੱਕ ਦਿੱਤਾ ਔਰ ਇਹਨਾਂ ਦੇ ਅਲੱਗ-ਅਲੱਗ ਮੈਂਬਰਾਂ ਨੇ ਦਸ ਫੈਮਿਲੀਜ਼ ਨੂੰ ਅਡਾਪਟ ਵੀ ਕਰ ਲਿਆ ਕਿ ਜਿਹੜੇ ਉਹ ਚੈੱਕ ਦੇਣਗੇ, ਉਹਨਾਂ ਨਾਲ ਗੱਲਬਾਤ ਵੀ ਕਰਨਗੇ, ਉਹਨਾਂ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਉਹਨਾਂ ਦੇ ਨਾਲ ਖੜਨਗੇ। ਜਿਹੜੀ ਇਹ ਦੂਜੀ ਵਾਲੀ ਗੱਲ ਹੈ, ਇਹ ਲੋਕਾਂ ਨੂੰ ਬਹੁਤ ਸਾਰੀਆਂ ਮੁਸੀਬਤਾਂ ਤੋਂ, ਕਿਉਂਕਿ ਜਿਹੜੀ ਉਮੀਦ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਦਿਲਾਸਾ, ਉਮੀਦ, ਅਹ ਇੱਕ ਆਪਣਾਪਨ, ਇਹ ਇਹ ਜਿਹੜਾ ਕਲੱਬ ਨੇ ਜਿਹੜੀ ਸ਼ੁਰੂਆਤ ਕੀਤੀ ਹੈ, ਮੈਂ ਉਮੀਦ ਕਰਦਾ ਕਿ ਬਾਕੀ ਜਥੇਬੰਦੀਆਂ ਵੀ ਐਂ ਹੀ ਕਰਨਗੀਆਂ ਕਿ ਸਾਰੇ ਜਣੇ ਇੱਕ ਇੱਕ ਫੈਮਿਲੀ ਅਡਾਪਟ ਕਰੋ। ਜਿਹੜੇ ਆਪਣੇ ਕੋਲੇ ਅਫੈਕਟਡ ਫੈਮਿਲੀਜ਼ ਹੈ, ਉਹ ਉਹਨਾਂ ਦੀ ਗਿਣਤੀ ਜਿਹੜੀ ਹੈ, ਉਹ ਜਿੰਨੇ ਆਪਣੇ ਜਿਹੜੇ ਅਫੈਕਟਡ ਨਹੀਂ ਹੈ, ਉਹਨਾਂ ਦੀ ਬਹੁਤ ਜ਼ਿਆਦਾ। ਸੋ ਜੇ ਅਹ, ਮੰਨ ਲਓ ਕੱਲਾ ਨਹੀਂ ਤਾਂ ਚਾਰ ਦੋਸਤ ਇਕੱਠੇ ਹੋ ਕੇ ਵੀ ਇੱਕ ਫੈਮਿਲੀ ਨੂੰ ਅਡਾਪਟ ਕਰਦੇ ਆ, ਤਾਂ ਵੀ ਆਪਣਾ ਕੰਮ ਚੱਲਦਾ ਹੈ। ਜਾਂ ਪੰਜ ਦੋਸਤ ਇਕੱਠਾ ਹੋ ਕੇ ਵੀ ਕਰਦੇ ਆ, ਕੁਝ ਵੀ ਨਹੀਂ ਹੈ, ਦਸ ਦਸ ਹਜ਼ਾਰ ਰੁਪਈਆ ਪਾਓ, ਇੱਕ ਫੈਮਿਲੀ ਨੂੰ ਅਡਾਪਟ ਕਰ ਲਓ ਵੀ ਅਸੀਂ ਤੁਹਾਨੂੰ ਭਾਈ ਆ ਤੁਹਾਡੀ ਅਸੀਂ ਮਦਦ ਕਰ ਰਹੇ ਹਾਂ। ਉਸ ਤੋਂ ਸਿਵਾਏ ਜਿਹੜੀ ਬਾਹਰ ਵਿੱਚ ਗਵਰਨਮੈਂਟ ਦੀ ਏਡ ਵੀ ਆਏਗੀ, ਹੋਰ ਵੀ ਬਹੁਤ ਸਾਰੇ ਜਿਹੜੇ ਸਾਡੇ ਜਿਹੜੀਆਂ ਸੰਸਥਾ ਹੈਗੀਆਂ ਮਦਦ ਕਰਨਗੀਆਂ। ਬਟ ਉਹਦੇ ਵਾਸਤੇ ਜਿਹੜਾ R G M C ਆ, ਦੀਪਕ ਅੰਬਾਨੀ ਜੀ, ਬੋਪਾ ਰਾਏ ਜੀ, ਇਹਨਾਂ ਦੀ ਪੂਰੀ ਐਗਜ਼ੈਕਟਿਵ ਨੇ ਔਰ ਸਾਰੇ ਡਾਕਟਰ ਜੀ, ਸਾਰਿਆਂ ਜਣਿਆਂ ਨੇ ਇੱਕ ਬਹੁਤ ਵੱਡਾ ਅੱਛੀ ਸ਼ੁਰੂਆਤ ਕੀਤੀ ਹੈ, ਬਹੁਤ ਵੱਡੀ ਸ਼ੁਰੂਆਤ ਕੀਤੀ ਹੈ ਕਿ ਇਹਨਾਂ ਨੇ ਜਿਹੜਾ ਅ, ਇੱਕ ਨਵੀਂ ਸ਼ੁਰੂਆਤ ਕੀਤੀ ਹੈ, ਕਿਉਂਕਿ ਇਸ ਵੇਲੇ ਉੱਥੇ ਰਾਸ਼ਨ, ਬਾਕੀ ਜਿਹੜਾ ਸਮਾਨ ਹੈ, ਮਵੇਸ਼ੀਆਂ ਵਾਸਤੇ ਚਾਰਾ, ਸਾਰਾ ਕੁਝ ਪਹੁੰਚ ਰਿਹਾ, ਬਟ ਜਦੋਂ ਲੋਕ ਆਪਣੇ ਘਰ ਜਾਣਗੇ ਤਾਂ ਇਹ ਜਿਹੜਾ ਇਹਨਾਂ ਦਾ ਉਪਰਾਲਾ ਹੈ ਵੀ ਉਹਨਾਂ ਦੇ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਹੋਣਗੇ ਤਾਂ ਉਹ ਬੇਸਹਾਰਾ ਮਹਿਸੂਸ ਨਹੀਂ ਕਰਨਗੇ। ਆਪਣੇ ਬੱਚਿਆਂ ਲਈ ਖਾਣਾ, ਕੋਈ ਕਿਤਾਬਾਂ, ਘਰ ਦਾ ਛੱਤ ਠੀਕ ਕਰਨੀ ਹੈ, ਕਿਸੇ ਨੇ ਕੋਈ ਟਰੈਕਟਰ ਠੀਕ ਕਰਨਾ, ਤੇਲ ਪਵਾਉਣਾ, ਸੋ ਉਹਨਾਂ ਨੂੰ ਸੋਚਣਾ ਨਹੀਂ ਪਏਗਾ, ਉਹ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਰ ਸਕਣਗੇ। ਇਨ ਦਾ ਮੀਨ ਟਾਈਮ ਹੋਰ ਕਿਤੇ ਨਾ ਕਿਤੇ ਉਹ ਮਦਦ ਆ ਜਾਏਗੀ ਔਰ ਦੁਬਾਰਾ ਦੋ ਚਾਰ ਮਹੀਨੇ 'ਚ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ। ਸੋ ਮੈਂ ਇੱਕ ਵਾਰੀ ਫਿਰ ਆਪਣੇ ਸਾਰੇ ਭਰਾਵਾਂ ਦਾ ਕਲੱਬ, ਕਿਉਂਕਿ ਮੈਂ ਉਹਨਾਂ ਦਾ ਮੈਂਬਰ ਵੀ ਹਾਂ, R G M C ਦੀ ਸਮੁੱਚੀ ਲੀਡਰਸ਼ਿਪ ਦਾ ਔਰ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੰਤਰੀ ਸਾਹਿਬ, ਕੱਲ ਦੇ
ਵਾਰ ਦੀ ਤਰ੍ਹਾਂ ਵੀ ਕਲੱਬ ਜਿਹੜਾ ਹੈਗਾ, ਕੋਈ ਵੀ ਆਫਤ ਆਉਂਦੀ ਹੈ ਇੱਥੇ ਖੜਦਾ, ਤੇ ਅੱਜ ਹੜ੍ਹ ਪੀੜਤਾਂ ਲਈ ਕਿਵੇਂ ਦਾ?
ਸਾਡੇ R G M C club ਦੇ ਜਿਹੜੀ ਸਾਰੀ ਟੀਮ ਹੈ, ਸਾਡੇ ਲਈ ਅੱਜ ਬਹੁਤ ਮਾਣ ਦੀ ਗੱਲ ਹੈ ਕਿ ਸਾਡੀ ਸਾਰੀ ਟੀਮ ਨੇ, ਸਾਰੇ ਕਲੱਬ ਦੇ ਮੈਂਬਰਾਂ ਨੇ ਗਿਆਰਾਂ ਲੱਖ ਰੁਪਈਆ ਡਾਕਟਰ ਬਲਵੀਰ ਨੂੰ ਜਿਹੜੀ ਇਹ ਆਫਤ ਆਈ ਵੀ ਹੈ, ਇਹਦੇ ਵਿੱਚ ਇੱਕ ਛੋਟਾ ਜਿਹਾ ਯੋਗਦਾਨ ਪਾਇਆ ਹੈ। ਉਸ ਤੋਂ ਇਲਾਵਾ ਅਸੀਂ ਅੱਜ ਸਾਰੇ ਜਿਹੜੇ ਡਾਕਟਰ ਸੁਧੀਰ, ਡਾਕਟਰ ਮਨਮੋਹਨ ਸਿੰਘ, ਮੈਂ, ਅਸੀਂ ਸਾਰਿਆਂ ਨੇ ਦੋ ਦੋ ਫੈਮਲੀਆਂ ਅਡਾਪਟ ਕੀਤੀਆਂ ਨੇ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਵਿੱਚ ਜਿੰਨੇ ਵੀ ਸਾਡੇ ਹੋਰ ਦੋਸਤ ਮੈਂਬਰਸ ਨੇ, ਜਿੰਨੇ ਵੀ ਅੱਛੇ ਉਰੇ ਰੈਪੂਟੇਟਡ ਪਰਸਨੈਲਿਟੀ ਨੇ, ਸਭ ਨੂੰ ਕਹੀਏ ਇੱਕ ਇੱਕ ਦੋ ਦੋ ਫੈਮਲੀਜ਼ ਨੂੰ ਅਡਾਪਟ ਕਰਨ। ਜਿੱਥੇ ਤੱਕ ਮੈਨੂੰ ਲੱਗਦਾ ਕਿ ਵੀ ਸ਼ਾਇਦ ਸਾਡੀ ਗੱਲ ਨੂੰ ਕੋਈ ਮੋੜੇਗਾ ਨਹੀਂ ਤੇ ਅਸੀਂ ਪਟਿਆਲਾ ਸ਼ਹਿਰ ਤੋਂ ਹੀ ਘੱਟੋ ਘੱਟ ਦੋ ਹਜ਼ਾਰ ਫੈਮਿਲੀ ਨੂੰ ਅਡਾਪਟ ਕਰਾਂਗੇ। ਅੱਜ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ, ਸਾਡੀ ਸਾਰੀ ਟੀਮ ਨੇ, ਐਗਜ਼ੈਕਟਿਵ ਨੇ ਮਿਲ ਕੇ ਅਸੀਂ ਕੰਮ ਸ਼ੁਰੂ ਕਰਾਂਗੇ।
ਸਰ, ਲੱਗਦਾ ਹੈ ਕਿ ਮਾਨਵਤਾ ਦੀ ਭਲਾਈ ਦਾ ਕੰਮ ਤੁਹਾਡੇ ਵੱਲੋਂ ਵੀ ਉਪਰਾਲਾ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਫੈਮਿਲੀ ਤੁਸੀਂ ਕਿੰਨੀਆਂ ਅਡਾਪਟ ਕਰੀਆਂ ਨੇ?
ਮੈਂ ਦੋ ਫੈਮਲੀਆਂ ਅਡਾਪਟ ਕੀਤੀਆਂ, ਡਾਕਟਰ ਬੋਪਾ ਰਾਏ ਨੇ, ਡਾਕਟਰ ਮਨਮੋਹਨ ਸਿੰਘ ਨੇ, ਡਾਕਟਰ ਸੁਧੀਰ ਨੇ, ਅਸੀਂ ਸਭ ਨੇ ਦੋ ਦੋ ਫੈਮਿਲੀ ਅਡਾਪਟ ਕੀਤੀਆਂ ਤੇ ਬਾਕੀ ਸਾਡੀ ਜਿੰਨੀ ਵੀ ਸਾਰੀ ਐਗਜ਼ੈਕਟਿਵ ਟੀਮ ਹੈ, ਸਾਰਿਆਂ ਨੇ ਇੱਕ ਇੱਕ ਦੋ ਦੋ ਫੈਮਲੀਆਂ ਅਡਾਪਟ ਕਰਨਗੇ। ਬਾਕੀ ਗਿਆਰਾਂ ਲੱਖ ਰੁਪਇਆ ਅਸੀਂ ਕਲੱਬ ਨੂੰ ਕਲੱਬ ਦੀ ਤਰਫ ਤੋਂ ਅ, ਰਾਹਤ ਫੰਡ 'ਚ ਅਸੀਂ ਦਿੱਤਾ ਹੈ। ਤੇ ਬਾਕੀ ਜੋ ਵੀ ਹੈ, ਜਿਹੜੀ ਏਰੀਏ ਪੈਂਡਿੰਗ ਨੇ, ਆਪ ਵੀ ਸਾਡੇ ਚਾਰ ਸਾਢੇ ਚਾਰ ਸੌ ਅਸੀਂ ਕਲੱਬ ਦੇ ਜਿਹੜੇ ਸਪੋਰਟਸ ਵਾਲੇ ਸਵੇਰੇ ਮਾਰਨਿੰਗ ਵਾਲੇ ਮੈਂਬਰ ਨੇ ਤੇ ਅਸੀਂ ਡਾਕਟਰ ਸਾਹਿਬ ਨੂੰ ਕਿਹਾ ਕਿ ਜਿੱਥੇ ਵੀ ਸਾਡੀ ਵਲੰਟੀਅਰ ਦੀ ਲੋੜ ਹੈ, ਐਜ਼ ਏ ਵਲੰਟੀਅਰ ਅਸੀਂ ਸਾਰੇ ਤਿਆਰ ਹਾਂ। ਕਿਸੇ ਵੀ ਜਗ੍ਹਾ ਤੇ ਸਾਨੂੰ ਭੇਜਣਾ ਹੈ ਤੇ ਅਸੀਂ ਜਾਣ ਲਈ ਤਿਆਰ ਹਾਂ।
ਦੇਖੋ, ਇਸ ਤਰ੍ਹਾਂ ਹੈ ਕਿ ਇੱਕ ਬਹੁਤ ਵੱਡੀ ਟ੍ਰੈਜੇਡੀ, ਪੰਜਾਬ ਲੰਘ ਰਿਹਾ ਟ੍ਰੈਜੇਡੀ ਚੋਂ ਤੇ ਬਹੁਤ ਵੱਡੀ ਟ੍ਰੈਜੇਡੀ ਆਈ ਹੈ। ਮੇਰੇ ਮੇਰੇ ਹਿਸਾਬ ਨਾਲ ਜੋ ਹੰਭਲਾ ਡਾਕਟਰ ਬਲਬੀਰ ਸਿੰਘ, ਜੋ ਕਿ ਇਸ ਕਲੱਬ ਦੇ ਮੈਂਬਰ ਵੀ ਨੇ ਤੇ ਇਸ ਪੰਜਾਬ ਸਰਕਾਰ ਦੇ ਸੀਨੀਅਰ ਮੰਤਰੀ ਨੇ, ਇਹਨਾਂ ਨੇ ਜੋ ਇਨਸਪੀਰੇਸ਼ਨ ਦਿੱਤੀ ਹੈ ਸਾਰਿਆਂ ਨੂੰ, ਉਹਦੇ ਬੇਸਿਸ ਤੇ ਅਸੀਂ ਸਾਰੇ ਮੈਂਬਰਸ ਨੇ ਕੰਟਰੀਬਿਊਟ ਕਰਕੇ ਗਿਆਰਾਂ ਲੱਖ ਰੁਪਇਆ ਇਹਨਾਂ ਨੂੰ ਦਿੱਤਾ ਹੈ। ਤੇ ਨਾਲ ਜਿਹੜਾ ਇਹਨਾਂ ਦਾ ਆਈਡੀਆ ਹੈ ਕਿ ਇੱਕ ਫੈਮਿਲੀ ਅਡਾਪਟ ਕੀਤੀ ਜਾਏ, ਉਹਦੇ 'ਚ ਅਸੀਂ ਕਲੱਬ ਕੰਨੀਓਂ ਇੱਕ ਮੈਸੇਜ ਦੇਵਾਂਗੇ ਕਿ ਈਚ ਮੈਂਬਰ ਅਡਾਪਟ ਵਨ, ਹਰ ਇੱਕ ਮੈਂਬਰ ਹਰ ਇੱਕ ਮੈਂਬਰ ਅਡਾਪਟ ਕਰੇ ਇੱਕ ਫੈਮਿਲੀ। ਉਹ ਅਸੀਂ ਕਰਾਂਗੇ। ਕੁਝ ਅਸੀਂ ਸਾਰਿਆਂ ਕੁਝ ਅਸੀਂ ਆਲਰੇਡੀ ਅਨਾਉਂਸ ਕਰਤਾ ਜਿਹੜੀ ਜਿਹੜੀਆਂ ਫੈਮਿਲੀ ਕੁਝ ਜਿਹੜੇ ਅਡਾਪਟ ਕਰਨਾ ਚਾਹੁੰਦੇ ਆ। ਬਾਕੀ ਸਾਰੇ ਮੈਂਬਰਾਂ ਨੂੰ ਅਸੀਂ ਅਪੀਲ ਕਰਦੇ ਹਾਂ, ਸਾਰੇ ਮੈਂਬਰਾਂ ਨੂੰ ਮੈਂ ਖੁਦ ਵੀ ਅਪੀਲ ਕਰਦਾ ਕਿ ਆਪਾਂ ਸਾਰੇ ਜਣੇ ਇੱਕ ਇੱਕ ਫੈਮਿਲੀ ਕਮ ਸੇ ਕਮ ਅਡਾਪਟ ਕਰੀਏ। ਸਾਡੇ ਤਕਰੀਬਨ ਉਨੱਤੀ ਸੌ ਮੈਂਬਰ ਹੈ, ਤੋ ਇਹਦੇ ਨਾਲ ਉਨੱਤੀ ਸੌ ਫੈਮਿਲੀਜ਼ ਅਡਾਪਟ ਹੋ ਜਾਣਗੀਆਂ, ਜਿਹੜਾ ਕਿ ਲੌਂਗ ਵੇ ਜਾਏਗਾ। ਬਹੁਤ।